ਮਾਰਕੀਟ ਕਮੇਟੀ ਬਰਨਾਲਾ ਦੀ ਦੀਵਾਰ ਡਿੱਗੀ, ਇੱਕ ਛੋਟੀ ਜਿਹੀ ਬੱਚੀ ਦੀ ਬਾਲ-ਬਾਲ ਬਚੀ ਜਾਨ। ਆਸੇ-ਪਾਸੇ ਦੇ ਕੁਝ ਦੁਕਾਨਦਾਰਾਂ ਦੀ ਵੱਡੀ ਅਣਗਹਿਲੀ ਕਾਰਨ ਵਾਪਰੀ ਦੱਸੀ ਜਾ ਰਹੀ ਹੈ ਘਟਨਾ। ਮੁਹੱਲਾ ਵਾਸੀਆਂ ਨੇ ਇਸ ਮਾਮਲੇ ਸੰਬੰਧੀ ਮਾਰਕੀਟ ਕਮੇਟੀ ਦਫ਼ਤਰ ਵਿਖੇ ਕੀਤੀ ਸ਼ਿਕਾਇਤ। ਮੌਕੇ ਤੇ ਪਹੁੰਚੇ ਮਾਰਕੀਟ ਕਮੇਟੀ ਬਰਨਾਲਾ ਦੇ ਜਨਰਲ ਸਕੱਤਰ, ਜਿਨ੍ਹਾਂ ਵੱਲੋਂ ਮੌਕੇ ਤੇ ਕੀਤੀ ਗਈ ਜਾਂਚ ਪੜਤਾਲ। ਇਸ ਮੌਕੇ ਗੱਲਬਾਤ ਕਰਦਿਆਂ ਮਾਰਕੀਟ ਕਮੇਟੀ ਬਰਨਾਲਾ ਦੇ ਜਨਰਲ ਸਕੱਤਰ ਵੱਲੋਂ ਦੱਸਿਆ ਗਿਆ ਕਿ ਜੋ ਇਹ ਦੀਵਾਰ ਡਿੱਗਣ ਦੀ ਘਟਨਾ ਵਾਪਰੀ ਹੈ, ਇਸ ਸੰਬੰਧੀ ਸਾਡੇ ਵੱਲੋਂ ਸਾਰੇ ਪਹਿਲੂ ਅਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿਸ ਵਿੱਚ ਦੇਖਣ 'ਚ ਇਹ ਸਾਹਮਣੇ ਆਇਆ ਹੈ ਕਿ ਮਾਰਕੀਟ ਕਮੇਟੀ ਬਰਨਾਲਾ ਦੀ ਦੀਵਾਰ ਨੇੜੇ ਰੇਤਾ ਬਜਰੀ ਦਾ ਵੱਡਾ ਢੇਰ ਰੱਖਿਆ ਹੋਇਆ ਪਾਇਆ ਗਿਆ, ਜਿਸ ਦੇ ਕਾਰਨ ਹੀ ਇਹ ਦੀਵਾਰ ਡਿੱਗੀ ਹੋ ਸਕਦੀ ਹੈ। ਇਸ ਸੰਬੰਧੀ ਸਾਡੇ ਵੱਲੋਂ ਰੇਤਾ ਬਜਰੀ ਰੱਖਣ ਵਾਲੇ ਦੁਕਾਨਦਾਰਾਂ ਨੂੰ ਨੋਟਿਸ ਭੇਜਿਆ ਜਾਵੇਗਾ ਅਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਆਓ ਜਾਣਦੇ ਹਾਂ ਕੀ ਕਹਿ ਰਹੇ ਹਨ ਮਾਰਕੀਟ ਕਮੇਟੀ ਬਰਨਾਲਾ ਦੇ ਜਨਰਲ ਸਕੱਤਰ ਇਹ ਸਾਰੇ ਮਾਮਲੇ ਨੂੰ ਲੈ ਕੇ।
ਸਰ, ਕੀ ਨਾਮ ਹੈ ਜੀ ਆਪਣਾ?
ਕੁਲਵਿੰਦਰ ਸਿੰਘ ਭੁੱਲਰ, ਸਕੱਤਰ ਮਾਰਕੀਟ ਕਮੇਟੀ ਬਰਨਾਲਾ।
ਅਹ ਜਿਹੜੀ ਕਿ ਇਹ ਕੰਧ ਹੈ ਤੁਹਾਡੀ ਕਿ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ, ਜਿਹਦੇ ਵਿੱਚ ਕੱਲ ਇੱਕ ਸਕੂਟਰੀ ਤੇ ਇੱਕ ਬੱਚਾ ਵੀ ਇਹਦੇ ਅ, ਥੱਲੇ ਆ ਜਾਣਾ ਸੀ। ਇਹ ਕੀ ਕਾਰਨ ਹੈ ਕਿ ਵੀ ਇਹਦੇ ਵਿੱਚ ਮਟੀਰੀਅਲ ਗਲਤ ਲਾਇਆ ਗਿਆ ਜਾਂ ਕਿਸੇ ਦੀ ਹੋਰ ਗਲਤੀ ਨਜ਼ਰ ਆ ਰਹੀ ਹੈ?
ਇਹ ਹੁਣੇ ਹੀ ਮੇਰੀ ਨੌਲੇਜ 'ਚ ਆਇਆ, ਮੈਂ ਤਾਂ ਹੀ ਆਇਆ ਇੱਥੇ, ਤੇ ਇਹਦੇ ਅਸੀਂ ਵਿਰੁੱਧ ਐਕਸ਼ਨ ਲੈ ਰਹੇ ਹਾਂ। ਜਿਹਦਾ ਵੀ ਇੱਥੇ ਕੋਈ ਸੀਮੈਂਟ ਪਿਆ ਜਾਂ ਰੇਤਾ ਪਿਆ ਗਾ, ਉਹਦੇ ਵਿਰੁੱਧ ਕਾਰਵਾਈ ਕਰ ਰਹੇ ਹਾਂਗੇ ਤੇ ਐਕਸ਼ਨ ਲਵਾਂਗੇ ਉਹਦੇ ਵਿਰੁੱਧ।
ਇਹ
ਪੁਲਿਸ ਸਾਹਿਬ, ਜਾਂ ਇਸ ਤਰ੍ਹਾਂ ਕਰ ਦਿੱਤਾ ਜਾਵੇ, ਇਸੇ ਕੋਈ ਪਾਰਕਿੰਗ ਹੀ ਬਣ ਜੇ ਜਾਂ ਕੁਝ ਵੀ ਹੈ, ਦੀਵਾਰ ਧੁਰ ਤੱਕ, ਧੁਰ ਤੋਂ ਲੈ ਕੇ ਧੁਰ ਤੱਕ ਹੀ ਜਿਹੜੀ ਡਿੱਗਣ ਵਾਲੀ ਹੈ ਦੀਵਾਰ।
ਇਹ ਵੀ ਉੱਚ ਅਧਿਕਾਰੀਆਂ ਦੇ ਨੌਲੇਜ 'ਚ ਲਿਆ ਦਿੰਦੇ ਹਾਂ, ਲਿਆ ਕੇ ਜਿਵੇਂ ਵੀ ਉਹਨਾਂ ਦੇ ਆਦੇਸ਼ ਹੋਣਗੇ, ਪਾਰਕਿੰਗ ਬਣਾਉਣੀ ਆ ਜਾਂ ਕੋਈ ਹੋਰ ਚੀਜ਼ ਆ, ਉਹ ਸਾਰਾ ਕੁਛ ਉਸ ਤਰ੍ਹਾਂ ਹੀ ਕਰਦਾ।
ਹੁਣ ਇਸ ਨੂੰ ਕੋਈ ਵਧੀਆ ਅ, ਤਰੀਕੇ ਦੇ ਨਾਲ, ਵਧੀਆ ਤਰੀਕੇ ਨਾਲ।
ਨਹੀਂ, ਵਧੀਆ, ਅਸੀਂ ਐਕਸ਼ਨ ਵਿੰਗ ਨੂੰ ਲਿਖ ਰਹੇ ਹਾਂ ਇਹਦੀ ਚਿੱਠੀ, ਤੇ ਉਹ ਜਿਵੇਂ ਵੀ ਉਹਨਾਂ ਦੇ ਹੋਊਗਾ ਵੀ ਕਿਸ ਤਰ੍ਹਾਂ ਦੀ ਦੀਵਾਰ ਬਣਾਉਣੀ ਆ, ਉਹ ਕੱਢੀ ਜਾਊਗੀ।
ਜਿਹੜੇ ਸਮਾਨ ਪਿਆ ਸਰ, ਉਹਨਾਂ ਵਿਰੁੱਧ ਵੀ ਕੋਈ ਐਕਸ਼ਨ ਲਿੱਤਾ ਜਾਊਗਾ?
ਨਾ, ਐਕਸ਼ਨ ਲਵਾਂਗੇ, ਲੈਂਦੇ ਉਹਨਾਂ ਦੇ ਪੱਤਰ ਕੱਢਦੇ ਉਹਨਾਂ ਜਾ ਕੇ।